ਮੀਂਹ ਦੌਰਾਨ ਮੈਂ ਗੱਲ ਕੀਤੀ ਸਾਰੇ ਬੈਠੇ ਸੀ ਪੰਜਾਬ ਪੁਲਿਸ ਨੂੰ 2200 ਪੁਲਿਸ ਵਾਲੇ 2200 ਭਰਤੀ ਚਾਹੀਦੀ ਹਰ ਸਾਲ 1600 ਤੋਂ 1700 ਕਨਸਟੇਬਲ ਫਿਰ ਹੈੱਡ ਕਨਸਟੇਬਲ 2300 ਫਿਰ 3400 ਐਸਆਈ ਸਬ ਇੰਸਪੈਕਟਰ ਹੋ ਗਿਆ ਇਸ ਰਹਿ ਹਰ ਸਾਲ 2200 2300 ਪਹਿਲਾਂ ਕੀ ਹੁੰਦਾ ਸੀ ਕੋਈ ਭਰਤੀ ਨਹੀਂ ਹੁੰਦੀ ਸੀ ਆਖਰੀ ਸਾਲ ਕਹਿੰਦੇ ਸੀ 2 ਮਹੀਨੇ ਪਹਿਲਾਂ ਆਖਰੀ ਸਾਲ ਮੀਂਹ ਦੇ ਵੋਟਾਂ ਦਾ ਆਖਰੀ ਸਾਲ ਵੀ ਜਿਹੜੇ ਸਾਲ ਵੋਟਾਂ ਨੇ ਵੀ ਪੁਲਿਸ ਚ ਭਰਤੀ ਹੋਊਗੀ ਜੀ 6000 7000 ਬੰਦਾ ਰੱਖਾ ਉਹ ਨੌਜਵਾਨ ਮੁੰਡੇ ਕਹਿੰਦੇ ਸੀ ਯਾਰ 2 ਮਹੀਨੇਾਂ ਦਾ ਹੀ ਟਾਈਮ ਹੈ ਜੇ ਪਹਿਲਾਂ ਦੱਸ ਦਿੰਦੇ ਤਿਆਰੀ ਕਰ ਲੈਂਦੇ ਅਸੀਂ ਕੀ ਕੀਤਾ ਅਸੀਂ ਅਗਲੇ 4 ਸਾਲ ਦਾ ਪੂਰਾ ਪਰਫਾਰਮਾ ਬਣਾ ਕੇ ਜਾਰੀ ਕਰ ਦਿੱਤਾ ਜਨਵਰੀ ਚ ਨੋਟੀਫਿਕੇਸ਼ਨ ਹੋਊ ਫਿਰ ਇੱਕ ਸਾਲ ਮਈ ਜੂਨ ਚ ਪੇਪਰ ਹੋਊਗਾ ਲਿਖਤੀ ਜੁਲਾਈ ਚ ਉਹਦਾ ਰਿਜ਼ਲਟ ਆਜੂਗਾ ਸਤੰਬਰ ਅਕਤੂਬਰ ਚ ਫਿਜ਼ੀਕਲ ਟੈਸਟ ਹੋਊਗਾ ਨਵੰਬਰ ਚ ਉਹਦਾ ਰਿਜ਼ਲਟ ਆਜੂਗਾ ਦਸੰਬਰ ਦੇ ਵਿੱਚ ਹਰ ਸਾਲ 2200 ਭਰਤੀ ਪੰਜਾਬ ਪੁਲਿਸ ਚ ਮੁੰਡੇ ਕੁੜੀਆਂ ਦੀ ਹੋਣੀ ਹੀ ਹੋਣੀ ਹੈ ਹਰ ਸਾਲ ਤੇ ਇਹਦੇ ਨਾਲ ਕੀ ਹੋਊਗਾ ਜੇ 800 ਪੋਸਟਾਂ ਵਾਸਤੇ 8 ਲੱਖ ਤਿਆਰੀ ਕਰ ਰਹਾ ਹੈ ਤੁਹਾਨੂੰ ਤੁਹਾਨੂੰ ਕਿਹਰ ਨਹੀਂ ਹੋਊਗੀ 2200 ਪੋਸਟਾਂ ਵਾਸਤੇ ਸਾਡੇ ਕੋਲੇ 6 ਲੱਖ ਤੋਂ ਜ਼ਿਆਦਾ ਅਰਜ਼ੀਆਂ ਆਗੀਆਂ ਇਸ ਵਕਤ 10 ਲੱਖ ਦੇ ਨੇੜੇ ਤੇਰੇ ਬੱਚੇ ਗਰਾਊਂਡਾਂ 'ਚ ਭਜਦੇ ਨੇ ਕਿਸੀ ਕੋਰਸਿਸ ਦੀ ਤਿਆਰੀ ਕਰ ਰਹੇ ਨੇ ਕਿਸੀ ਪੜ੍ਹ ਪੜ੍ਹੇ ਪਰਤੇ ਉਹਦੇ ਨਾਲ ਨਸ਼ਿਆਂ ਤੋਂ ਦੂਰ ਰਹਿਣਗੇ ਐਫ ਆਈ ਆਰ ਦਾ ਵੀ ਪਾਇਆ ਹੋਇਆ ਵੀ ਥੋੜੇ ਤੋਂ ਝਗੜਿਆ ਆਬ ਫਾਲਤੂ ਦੇ ਝਗੜਿਆਂ ਤੋਂ ਦੂਰ ਰਹਿਣਗੇ ਭੈੜੀ ਸੰਗਤ ਦਾ ਸ਼ਿਕਾਰ ਨਹੀਂ ਹੋਣਗੇ 10 ਲੱਖ ਬੱਚਾ ਜਦੋਂ ਮੁੰਡੇ ਭੱਜੇ ਫਿਰਦੇ ਨੇ ਗਰਾਊਂਡਾਂ 'ਚ ਫਿਰ ਆ ਜਿਹੜਾ ਆਪਾਂ ਕਹਿੰਦੇ ਆ ਡਰੱਗ ਚਿੱਟਾ ਜਦੋਂ ਤੁਸੀਂ ਚਿੱਟੇ ਦੇ ਗਾਹ ਕੀ ਖਤਮ ਕਰਕੇ ਵੇਚਣੇ ਕਿੱਥੇ ਹੋ ਜਦੋਂ ਕੋਈ ਕੋਈ ਚਿੱਟੇ ਦਾ ਕੋਈ ਜਿਹੜੇ ਸਮਗਲਰ ਨੇ ਉਹ ਭੇਜਦੇ ਆ ਜਦੋਂ ਜੇ ਕੋਈ ਉਹਨਾਂ ਦਾ ਜਿਹੜਾ ਭੇਜਿਆ ਹੋਇਆ ਕੋਰੀਅਰ ਉਹ ਆ ਗਿਆ ਵਾਪਸ ਅਹੀਂ ਮੈਂ ਨਹੀਂ ਵੇਚਿਆ ਜੀ ਉਹ ਕਹਿੰਦੇ ਕਿਉਂ ਨਹੀਂ ਵੇਚਦਾ ਉਹ ਕਹਿੰਦੇ ਖਰੀਦਣ ਵਾਲੇ ਨਹੀਂ ਹੈਗੇ ਮੂਰੇ ਕੋਈ ਸਾਰੇ ਤਾਂ ਗਰਾਊਂਡਾਂ 'ਚ ਫਿਰਦੇ ਨੇ ਆ ਸਾਡਾ ਥੋੜਾ ਪਲਾਨ ਹੈ ਕਿ ਕਟੂਕਟ ਪਰਾਣਿਆਂ ਨੂੰ ਤਾਂ ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਤਾਂ ਮਰੀਜ਼ ਸਮਝ ਕੇ ਇਲਾਜ ਕਰਾਵਾਂਗੇ ਉਹਨੂੰ ਸਾਈਕਾਟ੍ਰਿਸਟ ਵੀ ਦੇਵਾਂਗੇ ਉਹਨਾਂ ਨੂੰ ਵੀ ਬਖਾਂ ਕੋਈ ਗੱਲ ਨਹੀਂ ਇਹ ਮਾੜਾ ਫੇਜ਼ ਆ ਜਾਂਦਾ ਲਾਈਫs ਕਈ ਵਾਰੀ ਆਜੋ ਵਾਪਸ ਆਜੋ ਸਮਾਜ ਚ ਨੌਕਰੀਆਂ ਵੀ ਦੇਵਾਂਗੇ ਕੰਮ ਤੇ ਲਾਵਾਂਗੇ ਪਰ ਨਵੇਂ ਨਾਂ ਹੋਰ ਜਾਣ ਉਹਦੇ ਵਿੱਚ ਉਹ ਵੀ ਰੋਕਾਂਦਾ ਸੋ ਇਹਦੇ ਵਾਸਤੇ ਸਭ ਤੋਂ ਵੱਡਾ ਯੋਗਦਾਨ ਜਿਹੜਾ ਹੈ ਕੋਈ ਹੋਰ ਜਿੰਨੇ ਮਰਜ਼ੀ ਆਪਰੇਸ਼ਨ ਚਲਾ ਲਓ ਉਹ ਉਹਨੂੰ ਉਹ ਚ ਸਭ ਤੋਂ ਵੱਡਾ ਯੋਗਦਾਨ ਜਿਹੜਾ ਹੈ ਉਹ ਖੇਡਾਂ ਨਾਲ ਸਕਸਪੋਰਟਸ ਕਰ ਸਕਦੀ ਹੈ ਕੰਮ ਜਦੋਂ ਸਪੋਰਟਸ ਵਾਲੇ ਪਾਸੇ ਬੱਚਿਆਂ ਦਾ ਕਲਚਰ ਉਹ ਪੈਦਾ ਹੋ ਗਿਆ ਤਾਂ ਉਹ ਨਹੀਂ ਕਿਤੇ ਜਾਂਦੇ ਉਹ ਨਾਲ ਪੰਜ ਸੱਤ ਨੂੰ ਹਟਾਉਣਗੇ ਵੀ ਆ ਜਾ ਤੂੰ ਮੇਰੇ ਨਾਲ ਭੱਜਿਆ ਕਰ ਮੈਂ ਤੈਨੂੰ ਲੈ ਕੇ ਜਾਉ ਕੋਈ ਗੱਲ ਨਹੀਂ ਤੂੰ ਆ ਜਾ ਸੋ ਇਹ ਇਹ ਕਲਚਰ ਡਵੈਲਪ ਕਰਨਾ ਹੈ ਸਪੋਰਟਸ ਕਲਚਰ ਜਿਹੜਾ ਸੋ ਜਿੰਮੇਵਾਰੀ ਬਹੁਤ ਵੱਡੀ ਹੈ ਤੁਸੀਂ ਜਿਹੜੀ ਮੈਨੂੰ ਦਿੱਤੀ ਹੈ ਉਹ ਜ਼ਿੰਮੇਵਾਰੀ ਨਿਭਾਅਦੇ ਰਹੇ ਹਾਂ ਬਾਕੀ ਜਿਹੜੇ ਬੋਲਣ ਵਾਲੇ ਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਉਹਨਾਂ ਨੂੰ ਨੁਕਸ ਕੱਢਣਾ ਹੁੰਦਾ ਹੈ ਕੱਢੀ ਜਾਣਾ ਤੜਕ ਲੁੱਟ ਕੇ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ ਨੂੰ ਕੱਢੀ ਜਾਓ ਪਹਿਲਾਂ ਪਵਾਂਤਮਨ ਬਹੁਤ ਵਧੀਆ ਸੀ ਜਦੋਂ ਕਲਾਕਾਰ ਸੀ ਹੁਣ ਇਹਨਾਂ ਦੀਆਂ ਕੁਰਸੀਆਂ ਖੋ ਲਈ ਹੁਣ ਪਵਾਂਤਮਨ ਬਹੁਤ ਮਾੜਾ ਬੰਦਾ ਹੋ ਗਿਆ ਠੀਕ ਹੈ ਨਾ ਸੋ ਕਹੀ ਜਾਣ ਉਹਨਾਂ ਨੂੰ ਉਹਦਾ ਕੀ ਹੈ ਉਹ ਆਪਾਂ ਦਾ ਤੁਹਾਡੇ ਵਾਲੀ ਉਦਾਹਰਨ ਦੇ ਦੇਣਾ ਰੀਵਨ ਬਲ ਨੇਗਾ ਰੱਖਣੀ ਹੈ ਇਹ ਨਹੀਂ ਦੇਖਣਾ ਇਧਰਲੇ ਪਾਸੇ ਕਿੰਨੇ ਕਿੰਨੇ ਇਧਰਲੇ ਪਾਸੇ ਕਿੰਨੇ ਕਿੰਨੇ ਰੀਵਨ ਚ ਪਚੋ ਪਹਿਲਾਂ ਬਾਕੀ ਕੈਮਰੇ ਦੱਸ ਦੇ ਨੇ ਤੁਸੀਂ ਕਿੰਨੇ ਸਕਿੰਟ ਚ ਰੀਵਨ ਕੋਲੇ ਪਹੁੰਚੇ ਹੋ ਬਾਕੀ ਜਿਹੜੇ ਤੁਹਾਡੇ ਪੁੱਛੇ ਸੀ ਉਹ ਕਿੰਨੇ ਸਕਿੰਟ ਚ ਪਹੁੰਚੇ ਨੇ ਫਸਟ ਕੌਣ ਆਇਆ ਸੈਕੰਡ ਕੌਣ ਆਇਆ ਰੀਵਨ ਦੱਸੂਗਾ ਸੋ ਰੀਵਨ ਪਬਲਿਕ ਹੈ ਪੰਜਾਬ ਦੀ ਪਬਲਿਕ ਰੀਵਨ ਹੈ ਰੀਵਨ ਦਾ ਟਾਰਗੇਟ ਰੱਖੋ ਲੋਕਾਂ ਨੂੰ ਲੋਕਾਂ ਵਾਸਤੇ ਕੰਮ ਕਰਦੇ ਰਹੋ ਲੋਕਾਂ ਦੀ ਜ਼ਿੰਦਗੀ ਦਾ ਪੱਧਰ ਉੱਚਾ ਕਰ ਦਿਓ ਲੋਕ ਲੋਕ ਕਹਿਣਗੇ ਜੀ ਹਾਂ ਸਾਨੂੰ ਕੀ ਚਾਹੀਦਾ ਜੀ ਬਿਜਲੀ ਦੇ ਬਿੱਲ ਨਹੀਂ ਆਏ ਸਾਡੀ ਕਬੀਲਦਾਰੀ ਸੁਦਰਗੀ ਜੀ ਇੱਕ ਮੈਨੂੰ ਦੋਜੀ ਮਿਲਿਆ ਉਹ ਕਹਿੰਦੇ ਜੀ ਮੈਸੇਜ ਦਾ ਮੈਨੂੰ ਤਿੰਨ ਤਿੰਨ ਮਹੀਨਿਆਂ ਬਾਅਦ ਪੈਸੇ ਦਿੰਦੇ ਹੁੰਦੇ ਸੀ ਲੋਕ ਕੋਈ ਤਿੰਨ ਮਹੀਨਿਆਂ ਬਾਅਦ ਕੋਈ ਚਾਰ ਮਹੀਨਿਆਂ ਬਾਅਦ ਸਾਫ ਕਰਦੇ ਸੀ ਅਚਾਨਕ ਕਹਿੰਦਾ ਮੈਨੂੰ ਨਾ ਹਰ ਇੱਕ ਮਹੀਨੇ ਪੈਸੇ ਦੇਣ ਲੱਗ ਗਏ ਕਹਿੰਦਾ ਮੈਂ ਕਿਹਾ ਵੀ ਨਾ ਤਾਂ ਮੈਂ ਕੋਈ ਦੁੱਧ 'ਚ ਕੋਈ ਮੈਂ ਐਸੀ ਚੀਜ਼ ਪਾਈ ਹੈ ਵੀ ਜਿਹੜੀ ਤੁਹਾਨੂੰ ਦੁੱਧ ਬਹੁਤ ਜ਼ਿਆਦਾ ਪਿਆ ਹੋਰ ਮਿਲਣ ਲੱਗ ਗਿਆ ਹੋਵੇ ਨਾ ਹੀ ਮੇਰੇ ਕੋਈ ਕੋਈ ਮੈਂ ਲੀਟਰ ਵੀ ਮੇਰੇ ਕੋਲ ਉਹੀ ਹੈ ਜਿਹਦੇ ਨਾਲ ਮੈਂ ਮਿਣਦਾ ਵੀ ਤੁਸੀਂ ਮੈਨੂੰ ਹਰ ਇੱਕ ਮਹੀਨੇ ਪੈਸੇ ਕਿਉਂ ਦੇਣ ਉਹ ਕਹਿੰਦੇ ਕਹਿੰਦੇ ਜੀ ਸਾਡੀ ਬਿਜਲੀ ਤੇ ਬੇਲਾਉ ਨੂੰ ਹਟ ਗਏ 3-4000 ਰੁਪਏ ਲਾਉਂਦਾ ਸੀ ਫਿਰ ਤੇਰੇ ਨਾਲ ਬਾਅਦ ਚ ਹਸਾਬ ਕਰਦੇ ਸੀ ਅਸੀਂ ਹੁਣ ਹਰ ਇੱਕ ਮਹੀਨੇ ਕਰਾ ਹਸਾਬ ਕਰਾ ਲਾਂਗੇ ਕਿ ਕਿੱਥੋਂ ਜਾ ਕੇ ਕਿੱਥੇ ਤੱਕ ਬਿਜਲੀਦਾਰੀ ਸੁਧਰ ਜਾਂਦੀ ਹੈ ਜੀ ਇੱਕ ਐਨੀਕ ਚੀਜ਼ ਨਾਲ ਤੇ ਨਾਲ ਬਿਜਲੀ ਬੋਰਡ ਨੂੰ ਨਹੀਂ ਕਾਟਾ ਪੈਣ ਦਿੰਦੇ ਅਸੀਂ ਬਿਜਲੀ ਬੋਰਡ ਵੀ ਫਾਇਦੇ ਚ ਹੈ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ ਹੋ ਕਦੇ ਸੁਣਿਆ ਸਰਕਾਰ ਆਉਂਦੀ ਹੈ ਆਉਣ ਸਰ ਸਰਕਾਰੀ ਜਿਹੜੇ ਅਦਾਰੇ ਹੁੰਦੇ ਨੇ ਉਹਨਾਂ ਨੂੰ ਘਾਟੇ ਚ ਦਿਖਾ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ ਤੇ ਇੱਥੇ ਉਲਟੀ ਹੈ ਗੰਗਾ ਪਟਾਈ ਜਿਹੜੀ ਆਪਣੇ ਪੰਜਾਬ ਚ ਅਸੀਂ ਗੋਇੰਦਵਾਲ ਸਾਹਿਬ ਵਾਲਾ ਪ੍ਰਾਈਵੇਟ ਵਾਲਾ ਜਿਹੜਾ ਥਰਮਲ ਪਲਾਂਟ 540 ਮੈਗਾਵਾਟ ਦਾ ਉਹ ਪੰਜਾਬ ਸਰਕਾਰ ਨੇ ਖਰੀਦੇ ਕੋਈ ਉਹਦਾ ਕਰਜ਼ਾ ਨਹੀਂ ਦੇਣਾ ਕੋਈ ਉਹ ਤੇ ਕਹੀ ਹੁੰਦੇ ਨਾ ਕੋਈ ਕੋਈ ਕਹੀ ਜਾਂਦਾ 6000 ਇਹਦਾ 6000 ਕਰੋੜ ਕਰਜ਼ਾ ਸੀ ਉਹ ਕਿੱਥੋਂ ਦੇ ਪਤਾ ਹੀ ਨਹੀਂ ਉਹੀ ਕਹਿ ਦਿੰਦੇ ਆ ਉਹੀ ਚੱਕ ਦਿੰਦੇ ਜੋ ਮਤਲਬ ਜੀ ਥਰਮਲ ਪਲਾਂਟ ਖਰੀਦ ਲਿਆ 1000 ਕਰੋੜ ਚ 1080 ਕਰੋੜ ਚ ਦੇਸ਼ ਦਾ ਸਭ ਤੋਂ ਸਸਤਾ ਜ਼ੋਦਾ ਜੀ ਇਹ ਸੈਂਟਰ ਸਰਕਾਰ ਦੀਆਂ ਬਹੁਤ ਸਾਰੀਆਂ ਏਜੰਸੀਆਂ ਤੋਂ ਪ੍ਰਵਾਨਗੀ ਲੈਣੀ ਪੈਂਦੀ ਹੈ ਇਹ ਕੋਈ ਐ ਕੋਈ ਮੁਕਸਰ ਵਾਲੇ ਮੰਡੀ ਚੋਂ ਮੱਝ ਨਹੀਂ ਖਰੀਦੀ ਹੈਗੀ ਵੀ ਐਂ ਖਰੀਦ ਲਈ ਸੰਗਲ ਫੜਾਤਾ ਚਲੋ ਆਜੋ ਉਹਦੀਆਂ ਫਾਰਮੈਲਿਟੀਆਂ ਨੇ 1080 ਕਰੋੜ ਹੀ ਦੇਣਾ ਹੈ 540 ਮੈਗਾਵਾਟ ਦਾ ਕਈ ਲੱਗੇ ਹੋਏ ਨੇ ਉਹ ਤਾਂ ਜੀ ਇੱਥੇ ਤੇ 6000 ਕਰੋੜ ਕਰਜ਼ਾ ਸੀ ਉਹ ਵੀ ਸਾਨੂੰ ਦੇਣਾ ਪਊ ਔਰ ਲੱਗੇ ਵੀ ਕੌਣ ਹੋਏ ਨੇ ਜਿਨ੍ਹਾਂ ਨੂੰ ਬਿਜਲੀ ਮਤਰਾਲਾ ਮਿਲਦਾ ਸੀ ਪਰ ਲਿਆ ਨਹੀਂ ਵੀ ਉਦੋਂ ਲੈ ਲੈਂਦੇ ਬਈ ਬਿਜਲੀ ਮਤਰਾਲਾ ਹੁਣ ਮੈਨੂੰ ਗਾਲਾਂ ਕੱਢਣ ਨਾਲੋਂ ਆਪ ਕੁਝ ਕਰਨਾ ਨਹੀਂ ਕਿਸੇ ਨੂੰ ਕੁਝ ਕਰਨ ਨਹੀਂ ਦੇਣਾ ਸੁਪਰ ਪ੍ਰਾਈਵੇਟ ਥਰਮਲ ਪ੍ਰਕਿਰਿਆ ਕੋਲਾ ਆਪਣੇ ਕੋਲੇ 4 ਖੰਡਾ ਵਾਲੀ ਕੋਲੇ ਵਾਲੀ ਖਾਨ ਚਲਾਈ ਹੋਈ ਹੈ ਕੋਲਾ ਆਮ ਹੈ ਜੀ ਡੂੜ ਰੁਪਿਆ ਬਿਜਲੀ ਹੋਰ ਸਸਤੀ ਹੋ ਜਾਊਗੀ ਚਾਬੀਆਂ ਮਿਲ ਗਈਆਂ ਉਹਦੀਆਂ ਉਹਨੂੰ ਵੀ ਉਹਨੂੰ ਵੀ ਚੱਲਦਾ ਹੈ ਉਹ ਕਿਹੜਾ ਖੜਾ ਹੈ ਚਲਾ ਲਾਂਗੇ ਹੋਰ ਸਸਤੀ ਹੋ ਜਾਊਗੀ ਆਪਾਂ ਹੋਰ ਵੇਚਣ ਲੱਗ ਜਾਾਂਗੇ ਬਿਜਲੀ ਦੂਜੇ ਸੂਬਿਆਂ ਨੂੰ ਆਹੀ ਤਾਂ ਹੁੰਦਾ ਫਿਰ ਤਰੱਕੀ ਦਾ ਕੰਮ ਪੈਸੇ ਕਿੱਥੋਂ ਆਉਣੇ ਨੇ ਕਿੱਥੇ ਲਾਉਣੇ ਨੇ ਇਹੀ ਸਰਕਾਰ ਹੁੰਦੀ ਹੈ ਹੋਰ ਕੀ ਹੁੰਦੀ ਹੈ ਪੈਸੇ ਤੁਹਾਡੇ ਨਹੀਂ ਆ ਮੈਡਲਾਂ ਦੇ ਪੈਸੇ ਨੇ ਇਹ ਮੈਂ ਦੇ ਰਿਆਂ

ਮੋਬਾਈਲ ਫੋਨ ਤੇ ਵਧਾਈਆਂ ਆਉਂਦੀਆਂ ਹੋਣਗੀਆਂ ਕਰਦੇ ਹੋਵੋਗੇ ਹਾਂਜੀ ਅੱਜ ਹੋ ਗਿਆ ਫੰਕਸ਼ਨ ਬਹੁਤ ਵਧੀਆ ਮਿਲ ਗਿਆ ਕਰੋੜ ਰੁਪਿਆ ਉਹ ਵੀ ਟੈਕਸ ਚ ਸੋ ਆਪਣੇ ਆਪ ਨੂੰ ਕਿਸੇ ਗੱਲੋਂ ਇਸ ਗੱਲ ਨੂੰ ਸਮਝੋ ਗਿਆ ਸੀ ਤੁਸੀਂ ਯੋਗਦਾਨ ਪਾ ਰਹੇ ਹੋ ਤੁਹਾਨੂੰ ਪੈਸਾ ਤੁਹਾਡਾ ਵਾਪਸ ਮਿਲ ਰਿਹਾ ਪਹਿਲਾਂ ਕਿਉਂ ਨਹੀਂ ਮਿਲਦਾ ਸੀ ਪਹਿਲਾਂ ਲੀਕੇਜ ਸੀ ਤੁਸੀਂ ਤਾਂ ਦਿੰਦੇ ਸੀ ਟੈਕਸ ਉਹ ਗਾਹਾਂ ਨਹੀਂ ਪਚਾਉਂਦੇ ਸੀ ਰਸਤੇ 'ਚ ਰੁਕ ਜਾਂਦਾ ਸੀ ਪੈਸਾ ਅਸੀਂ ਲੀਕੇਜ ਬੰਦ ਕਰ ਦਿੱਤੀ ਅਰਵਿੰਦ ਕੇਜਰੀਵਾਲ ਜੀ ਨੇ ਇੱਕੋ ਗੱਲ ਸਿਖਾਈ ਹੈ ਕਿ ਇਮਾਨਦਾਰੀ ਨਾਲ ਕੰਮ ਕਰਨਾ ਬਸ ਇਮਾਨਦਾਰੀ ਸਭ ਸਿਫਾਰੀ ਤੁਸੀਂ ਇਮਾਨਦਾਰੀ ਨਾਲ ਕੰਮ ਕਰੀ ਚੱਲੋ ਬਾਕੀ ਵਿਰੋਧੀ ਪਾਰਟੀਆਂ ਨੇ ਕੁਰਸੀ ਪਿੱਛੇ ਲੈਣਾ ਹੁੰਦਾ ਆ ਮੈਨੂੰ ਐ ਨਹੀਂ ਕਹਿੰਦਾ ਉਹ ਮੈਨੂੰ ਉਹ ਕਹਿੰਦਾ ਆ ਐ ਨਹੀਂ ਕਹਿੰਦਾ ਉਹ ਕਹਿੰਦਾ ਕੋਈ ਪੰਜਾਬ ਦੇ ਮੁੱਦੇ ਨੇ ਇਹ ਪੰਜਾਬ ਦੇ ਮੁੱਦੇ ਨੇ ਰੋਜ਼ਗਾਰ ਪੰਜਾਬ ਦੇ ਮੁੱਦੇ ਨੇ ਕਿਸਾਨੀ ਨੂੰ ਮਜਬੂਰੀ ਦੇ ਧੰਦੇ ਦੀ ਬਜਾਏ ਲਾਹੇਵੰਦ ਧੰਦਾ ਬਣਾਉਣਾ ਪੰਜਾਬ ਦੇ ਮੁੱਦੇ ਨੇ ਇੰਡਸਟਰੀ ਲੈ ਕੇ ਆਉਣੀ ਤਾਂ ਕਿ ਰੈਵਨਿਊ ਆਵੇ ਪੰਜਾਬ ਦੇ ਮੁੱਦੇ ਨੇ ਧਰਤੀ ਵਾਲੇ ਪਾਣੀ ਨੂੰ ਬਚਾਉਣਾ ਪੰਜਾਬ ਦੇ ਮੁੱਦੇ ਨੇ ਜਿਹੜੀਆਂ 20 20 ਸਾਲ 25 25 30 30 ਸਾਲ ਤੋਂ ਕੱਸੀਆਂ ਬੰਦ ਪਈਆਂ ਨੇ ਖੇਤਾਂੀਆਂ ਉਥੇ ਪਾਈਪਾਂ ਪਾ ਕੇ ਦੁਬਾਰੇ ਨਹਿਰਾਂ ਦਾ ਪਾਣੀ ਉੱਤੇ ਪਹੁੰਚਾਉਣਾ ਪੰਜਾਬ ਦੇ ਮੁੱਦੇ ਨੇ ਪੰਜਾਬ ਨੂੰ ਹਰ ਸ਼ੋਭੇ ਚ ਹਰ ਫੀਲਡ ਦੇ ਵਿੱਚ ਅੱਗੇ ਲੈ ਕੇ ਜਾਣਾ ਇਹ ਪੰਜਾਬ ਦੇ ਮੁੱਦੇ ਥੋੜੀ ਨੇ ਕਿ ਮੈਂ ਤਾਂ ਇੱਥੇ ਰੈਲੀ ਕਰੂੰਗਾ ਉਹਨੇ ਇਹ ਵੀ ਫੋਟੋ ਕਿਉਂ ਲਾ ਲਈ ਉਹਦੇ ਉਹਦੀ ਫੋਟੋ ਕਿਉਂ ਲਾ ਲਈ ਗੱਲ ਕੋਈ ਸੋ ਮੈਂ ਤਾਂ ਉਹਨਾਂ ਤੇ ਧਿਆਨ ਦਿੰਦਾ ਹੀ ਨਹੀਂ ਤੁਸੀਂ ਵੀ ਨੰਦਿਆ ਕਰੋ ਧਿਆਨ ਹਰੇਕ ਹਰੇਕ ਹਿੰਦ ਮੈਂ ਪੰਜਾਬ ਬਚਾਉਣਾ ਹੈ ਮੈਂ ਪੰਜਾਬ ਬਚਾਉਣਾ ਇਹ ਨਹੀਂ ਦੱਸਦਾ ਕੋਈ ਲੁੱਟਿਆ ਕਿ ਨਹੀਂ ਸੀ ਬਚਾਉਣ ਵਾਲੇ ਬੜੇ ਨੇ ਜੀ ਲੁੱਟਿਆ ਕਿ ਨਹੀਂ ਸੀ ਇਹ ਦੱਸ ਦੋ ਤੂੰ ਤੁਹਾਡਾ ਤਾਂ ਰਾਜ ਰਿਹਾ ਹੈ ਰਾਜ ਤਾਂ ਤੁਹਾਡਾ ਰਿਹਾ ਹੁਣ ਤੱਕ ਸਾਨੂੰ ਤਾਂ ਮਹੀਨੇ 20 ਹੋਏ ਨੇ 20 ਮਹੀਨੇ ਤੁਸੀਂ ਐ ਕਰੋ ਇੱਕ ਸਿੰਗਲ ਇੱਕ ਜਿਹਨੂੰ ਆਪਾਂ ਕਹਿੰਦੇ ਗਲੀ ਵਾਲਾ ਰੁਪਈਆ ਵੀ ਜੇ ਤੁਹਾਡਾ ਇਲਜ਼ਾਮ ਲੱਗ ਜੇ ਪੁਆਪਤ ਮਾਨੇ ਇੱਕ ਗਲੀ ਵਾਲਾ ਰੁਪਈਆ ਵੀ ਸਰਕਾਰ ਦਾ ਖਾ ਲਿਆ ਮੈਂ ਤਾਂ ਕਿਹਾ ਹੋਵੇ ਕਿ ਇੱਕ ਪਾਸੇ ਸਲਫਾਸ ਪਈ ਹੋਵੇ ਇੱਕ ਪਾਸੇ ਲੋਕਾਂ ਦਾ ਪੈਸਾ ਤੇ ਆਵੇ ਮੈਂ ਸਲਫਾਸ ਦੀ ਗੋਲੀ ਖਾਉਂਗਾ ਮੇਰੇ ਪੈਸੇ ਨਹੀਂ ਖਾਂਦਾ ਲੋਕਾਂ ਦਾ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਏ ਆ ਉਹ ਫਿਲਮਾਂ ਚੋਂ ਟੀਵੀਾਂ ਚੋਂ ਜਿੰਨੇ ਮਰਜ਼ੀ ਕਮਾ ਲੈਣ ਲੈ ਇੱਥੋਂ ਥੋੜੀ ਕਮਾਉਣੀ ਸੀ ਤੇ ਇਥੇ ਤਾਂ ਸਿਰਫ ਇਹੀ ਹੈ ਜਦੋਂ ਮੇਰੇ ਕੋਲ ਫਾਈਲ ਆਉਂਦੀ ਹੈ ਮੈਂ ਅਫਸਰ ਨੂੰ ਪੁੱਛਦਾ ਇਹਦੇ ਨਾਲ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਦਾ ਹੈ ਇਹਦੇ ਨਾਲ ਪੰਜਾਬ ਨੂੰ ਫਾਇਦਾ ਕੀ ਹੁੰਦਾ ਨਵੀਂ ਪੁਲਿਸ ਬਣਾਉਣੀ ਆਉਣ ਤਿਆਰ ਹੈ ਬਸ ਉਹਦਾ ਨਾਮ ਹੈ ਐਸ ਐਸ ਐਫ ਸੜਕ ਸੁਰੱਖਿਆ ਫੋਰਸ ਕੱਲੀਆਂ ਸੜਕਾਂ ਤੇ ਨਵੀਆਂ ਗੱਡੀਆਂ ਟੋヨタ ਹਿਲਿਕਸ ਜਿਹੜੀ ਦੁਬਈ ਪੁਲਿਸ ਕੋਲੇ ਨੇ ਉਹ ਗੱਡੀਆਂ ਦਿੱਤੀਆਂ ਉਹਨਾਂ ਨੂੰ ਸਿਰਫ ਸੜਕਾਂ ਤੇ ਰਹਿਣਗੀਆਂ ਕੋਈ ਟਰੱਕ ਖਰਾਬ ਹੋ ਕੇ ਖੜ ਗਿਆ ਉਹਨੂੰ ਖਿੱਚ ਕੇ ਪਰਾਂ ਕਰ ਦੋ ਕੋਈ ਐਕਸੀਡੈਂਟ ਹੋ ਗਿਆ ਰਬ ਨਾ ਕਰੇ ਉਹਨਾਂ ਕੋਲੇ ਗੈਸ ਕਟਰ ਤੋਂ ਲੈ ਕੇ ਟੋਚਨ ਤੋਂ ਲੈ ਕੇ ਹਰ ਇੱਕ ਫਰਸਟ ਏਡ ਦੇ ਸਮਾਨ ਤੱਕ ਤੇ ਨੇੜੇ ਵਾਲਾ ਕੋਈ ਵੀ ਪ੍ਰਾਈਵੇਟ ਜਾਂ ਸਰਕਾਰੀ ਹਸਪਤਾਲ ਉਹਨਾਂ ਦੇ ਸੰਪਰਕ ਚ ਸਭ ਤੋਂ ਨੇੜੇ ਵਾਲੇ ਹਸਪਤਾਲ ਚ ਲੈ ਕੇ ਜਾਓ ਤੁਸੀਂ ਦੇਖਿਓ ਇਹ ਗੱਲਾਂ ਅਸੀਂ ਕੋਈ ਗਰੰਟੀਆਂ ਚ ਨਹੀਂ ਲਿਖੀਆਂ ਮੈਨੀਫੈਸਟੋਆਂ ਚ ਪਰ ਮੈਨੂੰ ਪਤਾ ਜਦੋਂ ਮੈਂ ਐਮਪੀ ਸੀ ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ ਚ ਉਦੋਂ 14 ਸੀ ਹੁਣ ਵੱਧ ਗਿਆ ਪੰਜਾਬ ਚ ਇੱਕ ਦਿਨ ਚ ਘੱਟੋ ਘੱਟ 17 ਤੋਂ 18 ਬੰਦੇ ਔਨ ਦਾ ਸਪੌਟ ਐਕਸੀਡੈਂਟ ਚ ਮਰਦੇ ਨੇ ਇੱਕ ਦਿਨ ਚ ਜੇ ਨੂੰ ਮਹੀਨੇ ਚ ਕਰ ਲਈ 540 ਜੇ 12 ਨਾਲ ਗੁਣਾ ਕਰ ਲਈ ਸਾਲ ਚ ਜਾਨੀ ਕਿ 7000 ਦੇ ਨੇੜੇ ਤੇਰੇ ਬੰਦਾ ਔਨ ਦਾ ਸਪੌਟ ਇੱਕ ਸਾਲ ਚ ਸੜਕ ਤੇ ਮਰ ਜਾਂਦਾ ਕਾਰਨ ਖੜੇ ਹੋਏ ਟਰੱਕ ਚ ਵੱਜੀ ਜੀ ਗੱਡੀ ਓਵਰ ਸਪੀਡ ਸੀ ਜੀ ਪਤਾ ਨਹੀਂ ਲੱਗਿਆ ਜੇ ਉਥੇ ਪੁਲਿਸ ਹੋਊਗੀ ਜਿਹੜੀ ਨਵੀਂ ਪੁਲਿਸ ਬਣਾਵਾਂਗੇ ਅਸੀਂ ਉਹ ਨਾਲੇ ਤਾਂ ਉਹਨੂੰ ਦੇਖ ਕੇ ਹੌਲੀ ਚਲਾਉਣਗੇ ਨਾਲੇ ਉਹ ਆ ਜਿਹੜੇ ਕੋਈ ਗੰਨਿਆ ਟਰਾਲੀ ਕੋਈ ਤੂੜੀ ਵਾਲਾ ਟਰੱਕ ਖੜ ਗਿਆ ਪਲਟ ਗਿਆ ਉਹ ਕਲੀਅਰ ਕਰ ਦੇਣਗੇ ਮੈਨੂੰ ਉਮੀਦ ਹੈ ਕਿ ਇਹਦੋਂ ਵੱਡਾ ਪੁੰਨ ਨਹੀਂ ਹੋਊਗਾ ਜੇ ਆਪਾਂ ਪਹਿਲੇ ਸਾਲ ਨੂੰ 50% ਤੇ ਵੀ ਲਈਏ 3500 ਬੰਦੇ ਦੀ ਜਾਨ ਬਚਾ ਲਈਏ ਇਹਦੋਂ ਵੱਡਾ ਪੁੰਨ ਹੋਊਗਾ ਕੋਈ ਇਹ ਕਰਾਂਗੇ ਸ਼ੁਰੂ ਆਪਾਂ ਕੰਮ ਤਾਂ ਆਹ ਨੇ ਜੀ ਕਰਨ ਵਾਲੇ ਇਹ ਰੈਲੀ ਨਹੀਂ ਕਰੀ ਜਾਂਦੇ ਉਹਨੇ ਰੈਲੀ ਵੱਡੀ ਕਰ ਲਈ ਇਹਦੀ ਰੈਲੀ ਛੋਟੀ ਹੋਗੀ ਮੈਂ ਹਾਈ ਕਮਾਂਡ ਨੂੰ ਦੱਸੂ ਮੈਂ ਲੋਕਮਾਂਡ ਨੂੰ ਦੱਸੂ ਪਤਾ ਨਹੀਂ ਯਾਰ ਇਹਨੇ ਵੀ ਹਾਈ ਲੋਕਮਾਂਡ ਕਦੇ ਲੋਕਾਂ ਨਾਲ ਵੀ ਗੱਲ ਕਰ ਲਿਆ ਕਰੋ ਇੱਕ ਗੱਲ ਮੈਂ ਕਹਿਣਾ ਕਿ ਬਾਕੀ ਜਿਹੜੇ ਲੀਡਰ ਨੇ ਨਾ ਇਹ ਹਰੇਕ ਕੋਈ ਨਾ ਕੋਈ ਕੋਟੇ 'ਚੋਂ ਆ ਕੋ ਰਾਹੁਲ ਗਾਂਧੀ ਦੇ ਕੋਟੇ 'ਚੋਂ ਆ ਕੋਈ ਪ੍ਰਿੰਕਾ ਗਾਂਧੀ ਵਾਲੇ ਕੋਟੇ 'ਚੋਂ ਆ ਕੋਈ ਵੀ ਸੋਨੀਆ ਗਾਂਧੀ ਵਾਲੇ ਕੋਟੇ 'ਚੋਂ ਆ ਕੋਈ ਹਰਸਿਮਰਤ ਕੌਰ ਵਾਲੇ ਕੋਟੇ 'ਚੋਂ ਆ ਕੁਈ ਮਜੀਠੀ ਵਾਲੇ ਕੋਟੇ ਚੋਂ ਆਇਆ। ਕੁਈ ਸੁਖਬੀਰ ਵਾਲੇ ਕੋਟੇ ਚੋਂ ਆਇਆ। ਇੱਕ ਮੈਂ ਆ। ਲੋਕਾਂ ਵਾਲੇ ਕੋਟੇ ਚੋਂ ਆਂ ਜੀ ਮੈਂ ਤਾਂ। ਮੈਨੂੰ ਪੁੱਛ ਰਹੇ ਨੇ ਪੱਤਰਗਾ ਤੁਸੀਂ ਕਿਹੜੇ ਕੋਟੇ ਚੋਂ ਮੈਂ ਸਾਢੇ 3 ਕੋਟ ਲੋਕਾਂ ਵਾਲੇ ਕੋਟੇ ਚੋਂ ਆਇਆ। ਮੈਂ ਤਾਂ ਪਾਬਲਿਕਸ ਤੋਂ ਆਇਆ ਹੋਇਆ। ਉਦਾਂ ਨਹੀਂ ਆ। ਐਦਾਂ ਹੀ ਰਾਵਾਂਗੇ। ਆਮ ਲੋਕਾਂ ਨੇ ਸਾਨੂੰ ਇੱਥੇ ਪਹੁੰਚਾਇਆ ਤੇ ਆਮ ਲੋਕਾਂ ਨਾਲ ਹੀ ਰਾਵਾਂਗੇ। 1 ਕਰੋੜ ਰੁਪਇਆ 골ਡ ਮੈਡਲ। 75 ਲੱਖ ਰੁਪਇਆ ਸਿਲਵਰ ਦਾ। 50 ਲੱਖ ਰੁਪਇਆ ਬ੍ਰੌਨ। ਤੁਹਾਡਾ ਪੈਸਾ ਪਹਿਲੇ ਤੋਂ ਪਹਿਲਾਂ ਮੈਨੂੰ ਪਲੇਅਰ ਮਿਲਦੇ ਰਹਿੰਦੇ ਆ ਉਹ ਕਹਿੰਦੇ ਜੀ ਤੁਸੀਂ ਤਾਂ ਮਤਲਬ ਟੂਰਨਾਮੈਂਟ ਖਤਮ ਹੋਇਆ ਉਹ 10 ਦਿਨਾਂ ਚ ਕਹਿੰਦਾ ਸਾਨੂੰ ਬੁਲਾ ਲੈਣੇ ਉਹ ਆਜੋ ਪਹਿਲੇ ਲੈ ਜਾਓ ਕਹਿੰਦੇ ਪਹਿਲਾਂ ਸਾਨੂੰ ਇਹ ਵੀ ਨਹੀਂ ਪਤਾ ਲੱਗਦਾ ਸੀ ਇਹ ਕਿਹੜੇ ਟੂਰਨਾਮੈਂਟ ਦੇ ਦਿੰਦੇ ਨੇ ਹੁਣ ਅਸੀਂ ਵੀ ਭੁੱਲ ਜਾਂਦੇ ਸੀਗੇ ਕਿਉਂਕਿ ਨੇੜੇ ਜਾ ਕੇ ਦਿੰਦੇ ਆ ਨਾ ਵੋਟਾਂ ਬਿਲੇ ਵੀ ਹੁਣ ਯਾਦ ਰੱਖ ਲੈਣਗੇ ਲੋਕ ਨਾ ਸੋ ਮੈਂ ਅਕਸਰ ਇਹ ਕਹਿੰਦਾ ਹੁੰਦਾ ਕਿ ਸਾਡੇ ਗੁਰੂ ਸਾਡੇ ਸ਼ਹੀਦ ਸਾਡੇ 22 33 ਸਾਲ ਦੇ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ ਉਹ ਸਾਡੇ ਰੋਲ ਮਾਡਲ ਨੇ ਉਹ ਸਾਡੇ ਕੋਚ ਨੇ ਉਹ ਤੋਂ ਸਿੱਖਿਆ ਲਈ ਵੀ ਆਪਾਂ ਮੈਂ ਅਕਸਰ ਗੱਲ ਸੁਣਾਉਣਾ ਉਹਨਾਂ ਨੇ ਕਿਸੇ ਨੇ ਸੁਣੀ ਵੀ ਹੋਊਗੀ ਜਾਂ ਨਹੀਂ ਵੀ ਸੁਣੀ ਮੈਂ ਸੁਣਾ ਦਿੰਨਾ ਹੁਸੈਨ ਬੋਲਟ ਦੀ ਗੱਲ ਹੈ ਹੁਸੈਨ ਬੋਲਟ ਨੂੰ ਪੁੱਛਿਆ ਗਿਆ ਬੀਬੀਸੀ ਦੇ ਇੰਟਰਵਿਊ 'ਚ ਕਿ ਤੇਰਾ ਕੋਚ ਕੌਣ ਹੈ ਕਹਿੰਦੇ ਦੇਖਿਆ ਤਾਂ ਨਹੀਂ ਗਰਾਊਂਡ 'ਚ ਉਹ ਕਹਿੰਦੇ ਮੇਰੇ ਕੋਚ ਨੂੰ ਆਉਣ ਨਹੀਂ ਦਿੰਦੇ ਗਰਾਊਂਡ 'ਚ ਉਹ ਕਹਿੰਦੇ ਵੀ ਇਹ ਕਿਹੜੀ ਗੱਲ ਹੋ ਗਈ ਤੂੰ ਚੈਂਪੀਅਨ ਆ ਯਾਰ ਤੇਰਾ ਕੋਚ ਕਿਉਂ ਨਹੀਂ ਆਉਂਦਾ ਗਰਾਊਂਡ 'ਚ ਕਹਿੰਦੇ ਨਾ ਜੀ ਮੇਰੇ ਕੋਚ ਨੂੰ ਪਤਾ ਨਹੀਂ ਕਿਉਂ ਨਹੀਂ ਆਉਣ ਦਿੰਦੇ ਕਹਿੰਦੇ ਕੌਣ ਹੈ ਨਾਂ ਤਾਂ ਦੱਸ ਗੱਲ ਕਰਦੇ ਆਪਾਂ ਤੇ 올림픽 ਐਸੋਸੀਏਸ਼ਨ ਨਾਲ ਕਹਿੰਦੇ ਦੱਸ ਦਿੰਨਾ ਜੀ ਪਰ ਆਉਣ ਨਹੀਂ ਦਿੰਦੇ ਉਹਨੂੰ ਕਹਿੰਦੇ ਤੁਹਾਨੂੰ ਦੱਸ ਵੀ ਤਾ ਤਾਂ ਵੀ ਇਹਨਾਂ ਨੇ ਆਉਣ ਨਹੀਂ ਦਿੱਤਾ ਕਹਿੰਦੇ ਸਿੱਖ ਹੋਣਾ ਉਹ ਕਹਿੰਦੇ ਜਮੈਕਾ ਦੇ ਪਿੰਡਾਂ 'ਚ ਜੰਮੇ ਪਲੇ ਆ ਜੰਗਲ ਸੀ ਰਾਤ ਨੂੰ ਖਾਣਾ ਖਾਣ ਵਾਸਤੇ ਸ਼ਿਕਾਰ ਕਰਨਾ ਪੈਂਦਾ ਸੀ ਜੰਗਲ 'ਚ ਸ਼ਿਕਾਰ ਕਰਨ ਜਾਂਦੇ ਸੀ ਚੀਤੇ ਮਗਰ ਪੈ ਜਾਂਦੇ ਸੀ ਕਹਿੰਦੇ ਉਹ ਚੀਤਾ ਮਗਰ ਪੈ ਜਾਂਦਾ ਸੀ ਬਸ ਕਹਿੰਦਾ ਅਸੀਂ ਸੋਚਦੇ ਸੀ ਵੀ ਜੇ ਇੱਕ ਵੀ ਥੋੜਾ ਜਿਹਾ ਪੈਰ ਤਿਲਕ ਗਿਆ ਸਮਝ ਲੋ ਚੀਤਾ ਆ ਗਿਆ ਸੋ ਚੀਤੇ ਤੋਂ ਬਚਣ ਵਾਸਤੇ ਭਜਦੇ ਸੀਗੇ ਜੀ ਮੇਰੇ ਕੋਚ ਦਾ ਨਾਮ ਚੀਤਾ ਹੈ ਜੀ ਕਹਿੰਦਾ ਲਿਆਓ ਗਰਾਊਂਡ 'ਚ ਉਹਨੂੰ ਕਿਵੇਂ ਲਿਆਉਂਗੇ ਜਿਨ੍ਹਾਂ ਦੇ ਕੋਚ ਚੀਤੇ ਹੋਣ ਉਹਨਾਂ ਨੂੰ ਕੋਈ ਹਰਾ ਦੂਗਾ ਜੀ ਤੇ ਜਿਨ੍ਹਾਂ ਆਪਣੇ ਵਰਗੇ ਜਿਨ੍ਹਾਂ ਦੇ ਕੋਚ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਹੋਣ ਕੁਰਬਾਨੀਆਂ ਦੇ ਪੁੰਜ ਜਿਨ੍ਹਾਂ ਦੇ ਗੁਰੂ ਸਰਵਾਂਸ ਵਾਰਨ ਵਾਲੇ ਹੋਣ ਜਿਨ੍ਹਾਂ ਦੇ ਗੁਰੂ ਘਰ ਘਰ ਜਾ ਕੇ ਪੈਦਲ ਤੁਰ ਕੇ ਲੱਖਾਂ ਕਿਲੋਮੀਟਰ ਸਚਾਈ ਦਾ ਹੋਕਾ ਦੇਣ ਵਾਲੇ ਹੋਣ ਉਹਨੂੰ ਕੋਈ ਹਰਾ ਦੂਈ ਕੋਈ ਨਹੀਂ ਹਰਾ ਸਕਦਾ ਜਜ਼ਬਾ ਜਨੂੰਨ ਇਹ ਬਹੁਤ ਵੱਡੀ ਚੀਜ਼ ਹੈ ਸੋ ਆਪਣੀ ਆਪ ਨੂੰ ਕਦੇ ਵੀ ਛੋਟਾ ਨਹੀਂ ਸਮਝਣਾ ਕਿ ਵੱਡੇ ਵੱਡੇ ਪਲੇਅਰਾਂ ਵਿੱਚ ਕਈ ਜਾ ਕੇ ਪੱਕਵਰ ਆ ਜਾਂਦੇ ਨੇ ਕਿਹੜਾ ਉਹ ਵੱਡੇ ਪਲੇਅਰ ਨੇ ਸਾਸੀ ਸਾਡਾ ਇੱਥੇ ਕੀ ਬੱਟੀ ਦਾ ਮੈਂ ਇੱਕ ਗੱਲ ਦੱਸ ਦੇਣਾ ਇਹ ਇਹ ਸ਼ੇਅਰ ਯਾਦ ਰੱਖ ਲਿਓ 1 ਰੁਪਈਆ ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬੈਂਦਾ ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬੈਂਦਾ ਪਰ ਜੇ ਲੱਖ ਚੋਂ ਰੁਪਈਆ ਕੱਢ ਦੀ ਉਹ ਵੀ ਲੱਖ ਨਹੀਂ ਰਹਿੰਦਾ 9999 ਬਣ ਜਾਂਦਾ ਉਹ ਸੋ ਹਰ ਇੱਕ ਰੁਪਏ ਦੀ ਵੀ ਵੈਲਿਊ ਹੈ ਜਹਾਜ਼ ਹੁੰਦਾ ਬਹੁਤ ਵੱਡਾ A320 ਬੋਇੰਗ ਬੋਇੰਗ ਵਾਲਿਆਂ ਦੇ ਨੇ 747 780 ਤਾਂ 350 ਸਵਾਰੀਆਂ ਉਹਨਾਂ ਦਾ ਸਮਾਨ ਲੱਖ ਸਵਾ ਲੱਖ ਲੀਟਰ ਤੇਲ ਆਪ ਦਾ ਭਾਰ ਲੈ ਕੇ ਉੜ ਜਾਂਦਾ ਇਹਨਾਂ ਤੱਕ ਪਹੁੰਚਦਾ ਜੀ ਪਰ ਜਦੋਂ ਉਹ ਏਅਰਪੋਰਟ ਦੇ ਗੇਟ ਤੇ ਲੱਗਿਆ ਖੜਾ ਹੁੰਦਾ ਉਦੋਂ ਉਹਦੀ ਕੀਮਤ 0 ਹੁੰਦੀ ਹੈ ਕਿਉਂਕਿ ਜਹਾਜ਼ ਦੇ ਬਿਗੈਰ ਨਹੀਂ ਹੁੰਦਾ ਜੀ ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ ਉਹ ਜਹਾਜ਼ ਨੂੰ ਇਹ ਐ ਕਰਕੇ ਸਿੱਧਾ ਕਰ ਰੰਗ ਦਿੰਦਾ ਫਿਰ ਜਹਾਜ਼ ਉਹਨੂੰ ਕਹਿੰਦਾ ਵੀ ਓਕੇ ਥੈਂਕ ਯੂ ਵੈਰੀ ਮਚ ਹੁਣ ਤੇਰਾ ਕੰਮ ਖਤਮ ਮੇਰਾ ਸਿੱਧੋ ਉਹ ਟਰੈਕਟਰ ਭੜਾ ਹੋ ਜਾਂਦਾ ਉਸ ਤੋਂ ਬਾਅਦ ਉੱਡ ਜਾਂਦਾ ਅੱਗੇ ਉਹਦੇ ਇੰਜਨਾਂ ਤੇ ਡਿਪੈਂਡ ਕਰਦਾ ਹੈ ਉਹ ਦਿੱਲੀੋਂ ਉੱਡ ਕੇ 35 ਮਿੰਟਾਂ ਬਾਅਦ ਚੰਡੀਗੜ੍ਹ ਉਤਰਦਾ ਹੈ ਜਾਂ ਫਿਰ ਦਿੱਲੀੋਂ ਉੱਡ ਕੇ 14 ਘੰਟਿਆਂ ਬਾਅਦ ਸਾਨ ਫਰਾਂਸਿਸਕੋ ਉਤਰਦਾ ਹੈ ਇਹ ਉਹਦੇ ਇੰਜਨਾਂ ਦੇ ਡਿਪੈਂਡਡ ਹੈ ਆ ਮੇਰੇ ਸਾਹਮਣੇ ਮੇਰਾ ਪੰਜਾਬ ਦਾ ਯੂਥ ਬੈਠਾ ਸਾਰਾ ਮੈਨੂੰ ਕੋਈ ਸ਼ੱਕ ਨਹੀਂ ਕਿ ਤੁਸੀਂ ਜਹਾਜ਼ ਹੋ ਤੇ ਤਾਕਤਵਾਰ ਇੰਜਨਾਂ ਵਾਲੇ ਜਹਾਜ਼ ਹੋ ਪਰ ਹੁਣ ਤੱਕ ਸਾਨੂੰ ਕੋਈ ਕੋਈ ਲੀਡਰ ਜਾਂ ਕੋਈ ਐਸੇ ਕੋਚ ਟਰੈਕਟਰ ਵਰਗੇ ਨਹੀਂ ਮਿਲੇ ਜਿਹੜੇ ਸਾਨੂੰ ਸਿੱਧਾ ਕਰ ਦੇਣ ਤੇ ਸਭ ਬਾਕੀ ਅਸੀਂ ਉੱਡ ਲਈਏ ਸੋ ਹੁਣ ਤੁਹਾਨੂੰ ਅਸੀਂ ਕੋਚੇਸ ਵੀ ਤੇ ਸਰਕਾਰ ਬਣੋਰੀ ਅਸੀਂ ਇੱਕ ਟਰੈਕਟਰ ਬਣ ਕੇ ਤੁਹਾਨੂੰ ਸਿੱਧਾ ਕਰਕੇ ਰਾਂਦੇਵਲ ਕਰਦਾਂਗੇ ਅੱਗੇ ਮੈਨੂੰ ਤੁਹਾਡੇ ਇੰਜਨਾਂ ਤੇ ਯਕੀਨ ਹੈ ਪੱਕਾ ਜੀ ਯਕੀਨ ਹੈ ਕਿ ਤੁਸੀਂ 14-15 ਘੰਟਿਆਂ ਦੀ ਫਲਾਈਟ ਆਕੇ ਵੈਨਕੂਵਰ ਤੋਂ ਸਨ ਫਰਾਂਸਿਸਕੋ ਉੱਤਰਨ ਵਾਲੇ ਜਹਾਜ਼ੋਂ ਛੋਟੇ ਜਾ ਜਿਏਗੇ ਤੁਸੀਂ ਇਹ ਮੈਨੂੰ ਯਕੀਨ ਹੈ ਔਰ ਤੁਹਾਡੇ ਕੋਚਸ ਜਿਹੜੇ ਨੇ ਉਹਨਾਂ ਲਈ ਵੀ ਅਸੀਂ ਪਾਲਿਸੀ ਬਣਾਈ ਹੈ ਜਿੰਨੇ ਵੀ ਪਲੇਅਰ ਜੀਨਰ ਨੇ ਉਹਨਾਂ ਦੇ ਕੋਚ ਨੂੰ ਜਿੰਨੀ ਪਲੇਅਰ ਨੂੰ ਰਾਸ਼ੀ ਮਿਲੂਗੀ ਉਹਦਾ 40% ਤਾਂ ਕੋਚ ਨੂੰ ਵੀ ਦੇਵਾਂਗੇ ਤੇ ਪਲੇਅਰ ਤੁਹਾਨੂੰ ਲਿਖਾਵਾਂਗੇ ਲਿਖ ਕੇ ਦਊਗਾ ਪਲੇਅਰ ਕਿ ਹਾਂਜੀ ਮੈਨੂੰ ਇਹਨਾਂ ਨੇ ਕੋਚਿੰਗ ਦਿੱਤੀ ਹੈ ਸੋ ਉਹਨਾਂ ਨੂੰ ਪਲੇਅਰਾਂ ਨੂੰ ਜਿੰਨੀ ਰਾਸ਼ੀ ਮਿਲ ਰਹੀ ਹੈ ਉਹਦਾ 40% ਉਹਦੇ ਕੋਚ ਨੂੰ ਹੀ ਦੇਵਾਂਗੇ ਤਾਂ ਕਿ ਉਹ ਹੋਰ ਹੌਸਲੇ ਨਾਲ ਕੰਮ ਕਰੇ ਹੋਰ ਪਲੇਅਰ ਆਖੋ ਖੇਡਾਂ ਦੇ ਵਿੱਚ ਸਾਡੇ ਉਹ ਨਾਮ ਰੌਸ਼ਨ ਕਰਨ ਸਾਡੇ ਸੋ ਆਪਾਂ ਫੇਰ ਕਹਿੰਦੇ ਆ ਕਿ ਇਹ ਲੱਗੇ ਰਹੋ ਜਜ਼ਬੇ ਨਾਲ ਲੱਗੇ ਰਹੋ ਔਰ ਕੋਈ ਫਰਕ ਨਹੀਂ ਪੈਂਦਾ ਕਈ ਵਾਰੀ ਦੂਜਾ ਤੀਜਾ ਨੰਬਰ ਆ ਜਾਂਦਾ ਫਿਰ ਕੋਈ ਫਰਕ ਨਹੀਂ ਪੈਂਦਾ ਅਗਲੀ ਵਾਰ ਆ ਜਾਊਗਾ ਧੋ ਲੰਬੀ ਛਾਲ ਵਾਸਤੇ ਸਭ ਤੋਂ ਪਹਿਲਾਂ ਕਈ ਕਦਮ ਪਿੱਛੇ ਦਾ ਹੋਣਾ ਪੈਂਦਾ ਨਾ ਫੇਰ ਹੀ ਲੰਬੀ ਛਾਲ ਵੱਜਦੀ ਹੈ ਔਰ ਜਿਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਗਲਤੀਆਂ ਕੰਮਦਰਾਂਨ ਹੋਣਗੀਆਂ ਘਰੇ ਬੈਠੇ ਤੂੰ ਕੀ ਗਲਤੀਆਂ ਹੋ ਜਾਣਗੀਆਂ ਗਲਤੀਆਂ ਕੰਮਦਰਾਂਨ ਹੁੰਦੀਆਂ ਤੁਪਣੇ ਆਪ ਦਾ ਇੱਕ ਹیثیت ਆਪਣਾ ਇੱਕ ਜਗ੍ਹਾ ਬਣਾ ਕੇ ਰੱਖੋ ਐਲਨ ਮਸਕ ਜਿਹੜਾ ਹੁਣ ਉਹਨੇ ਉਹਦਾ ਨਾਮ ਐਕਸ ਰੱਖਤਾ ਪਹਿਲਾਂ ਟਵਿੱਟਰ ਸੀ ਜਿਹੜਾ ਬਹੁਤ ਅਮੀਰ ਦੁਨੀਆ ਦਾ ਨੰਬਰ 1 ਅਮੀਰ ਬੰਦਾ ਹੈ ਐਲਨ ਮਸਕ ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ ਉਹ ਕਹਿੰਦੀ ਮੈਂ ਅਸਤੀਫਾ ਦੇਣਾ ਮੈਂ ਤੁਹਾਡੇ ਦਫ਼ਤਰ 'ਚ ਆਉਂਦੇ ਤਿਆਂ ਮੈਂ ਅਸਤੀਫਾ ਦੇਣਾ ਉਹ ਕਹਿੰਦਾ ਉਹ ਕੇਸ ਇਸਤੀਫਾ ਤਾਂ ਚਲਦੇ ਜਾ ਮੈਂ ਬਾਅਦ ਚ ਪ੍ਰਵਾਨ ਕਰੂ ਪਹਿਲਾਂ ਆ ਲੱਖ ਡਾਲਰ ਚੱਕ ਤੈਨੂੰ ਵੈਸੇ ਹੀ ਦੇ ਦਾਂ 1 ਲੱਖ ਡਾਲਰ ਜੇ ਦੁਨੀਆ ਘੁੰਮਿਆ ਇੱਕ ਮਹੀਨਾ ਦੁਨੀਆ ਘੁੰਮਿਆ ਆ ਕੇ ਕਰ ਦੇਂ ਤੇਰੇ ਇਸਤੀਫੇ ਦੇ ਫੈਸਲਾ ਹੋਰਿਆਂ ਕਹਾ ਤਾਂ ਵਧੀਆ ਗੱਲ ਐ ਲੱਖ ਡਾਲਰ ਐਵੇਂ ਹੀ ਮਿਲ ਗਿਆ ਮੈਨੂੰ ਉਹ ਘੁੰਮਣ ਚਲੀ ਗਈ ਪੂਰੀ ਦੁਨੀਆ ਘੁੰਮਾਈ ਮਹੀਨੇ ਬਾਅਦ ਆਈ ਕਹਿੰਦੀ ਜੀ ਮੈਂ ਘੁੰਮ ਕੇ ਆਈ ਤੇ ਮੇਰੇ ਇਸਤੀਫੇ ਦਸੋ ਕਹਿੰਦਾ ਅੱਛਾ ਪੈ ਲੈ ਤੇ ਇਸਤੀਫਾ ਇਸਤੀਫਾ ਪ੍ਰਵਾਨਾ ਜਾ ਉਹ ਕਹਿੰਦੀ ਵੀ ਜੀ ਆਹੀ ਕਰਨਾ ਸੀ ਫੇ ਪਹਿਲੇ ਦਿਨ ਹੀ ਕਰ ਲੈਂਦੇ ਜੀ ਮੀਨਾ ਮੈਨੂੰ ਕਿਹਾ ਵੀ ਤੁਸੀਂ ਲੱਖ ਡਾਲਰ ਖਰਚਣ ਨਾਲ ਮੇਰੇ ਤੇ ਜਾਇਆ ਘੁੰਮਿਆ ਇਹਦੇ ਨਾਲ ਕੀ ਫਰਕ ਪਿਆ ਉਹ ਕਹਿੰਦਾ ਅਸਲ ਵਿੱਚ ਨਾ ਮੈਂ ਤੈਨੂੰ ਜਾਣਦਾ ਨਹੀਂ ਸੀ ਕਿ ਤੇਰੀ ਦਫ਼ਤਰ ਚ ਕਿੰਨੀ ਕਮੀਅਤ ਹੈ ਮੇਰੇ ਦਫ਼ਤਰ ਚ ਕਹਿੰਦਾ ਜੇ ਤਾਂ ਤੇਰੀ ਇਮਿਹਤ ਹੁੰਦੀ ਤੂੰ ਜਿੱਦਾਂ ਗਈ ਹੈ ਦੂਜੇ ਤੀਜੇ ਦਿਨ ਰੌਲਾ ਪੈਦਾ ਦਫ਼ਤਰ ਚ ਪਾਈ ਉਹ ਕੁੜੀ ਆ ਨਹੀਂ ਰਹੀ ਕੰਮ ਰੁਕੇ ਪੈ ਨੇ ਵੀ ਉਹਦਾ ਉਹਨੂੰ ਜਾਂ ਤਾਂ ਉਹਨੂੰ ਵਾਪਸ ਬੁਲਾਓ ਜਾਂ ਥਾਤੇ ਕੋਈ ਲੈ ਕੇ ਆਓ ਫਿਰ ਤਰੀਕਾ ਕਹਿੰਦਾ ਮੈਨੂੰ ਐਮੀਅਤ ਪਤਾ ਲੱਗ ਜਾਂਦੀ ਵੀ ਤੇਰੇ ਬਿਨਾਂ ਸਰਦਾ ਨਹੀਂ ਕਹਿੰਦਾ ਮਹੀਨਾ ਮੇਰੇ ਕੋਲ ਕੋਈ ਆਇਆ ਹੀ ਨਹੀਂ ਆਪ ਚੱਕਰਸਦੀਵਾ ਜਾ ਇਹਦਾ ਮਤਲਬ ਉਹਦੀ ਦਫਤਰ ਚ ਕੋਈ ਐਮੀਅਤ ਹੀ ਹੈ ਨਹੀਂ ਸੀ ਉਹਨੇ ਚੈੱਕ ਕਰ ਲਿਆ ਮਹੀਨੇ ਚ ਇਹ ਵੀ ਜੇ ਤਾਂ ਰੋਲਾ ਪੈਂਦਾ ਦਫਤਰ ਚ ਵੀ ਤਾਂ ਬੁਲਾ ਲੈਂਦੇ ਇਹਨੂੰ ਦੁਬਾਰੇ ਉਹਨੂੰ ਕਹਿੰਦਾ ਜਿੱਦਾਂ ਤੇਰਾ ਪਤਾ ਹੀ ਨਹੀਂ ਹੈਗਾ ਤੂੰ ਕੌਣ ਹੈ ਤੇਰੇ ਬਿਨਾਂ ਦਫਤਰ ਪਹਿ ਵੈਸੇ ਵੀ ਚੱਲੀ ਗਿਆ ਹੈ ਸੋ ਆਪਣੀ ਹੈਸੀ ਜਰੂਰ ਬਣਾਓ ਜਿੱਥੇ ਵੀ ਬੈਠੋਗੇ ਨਾ ਕੁਰਸੀਆਂ ਤੇ ਬੈੰਨੋ ਜਾਂ ਜਿੱਥੇ ਵੀ ਜਾਂਦੇ ਹੋ ਕਿ ਹਾਂ ਤੁਹਾਡੇ ਬਿਨਾ ਸਰੇ ਨਹੀਂ ਕਿ ਯਾਰ ਉਹ ਹੁੰਦਾ ਟੀਮ ਚ ਤਾਂ ਗੱਲ ਹੀ ਹੋਰ ਹੋਣੀ ਸੀ ਉਹ ਹੁੰਦਾ ਤਾਂ ਗੱਲ ਹੀ ਹੋਰ ਹੋਣੀ ਸੀ ਸੋ ਐਂਬੀਅੰਟ ਆਪਣੀ ਬਣਾ ਕੇ ਖੇਡੋ ਜਿਹੜੀ ਵੀ ਗੇਮ ਨੂੰ ਖੇਡਦੇ ਹੋ ਤੇ ਆ ਕੇ ਪਰਮਾਤਮਾ ਨੂੰ ਖੇਡੋ ਔਰ ਖੇਡਣਾ ਹੀ ਨੇਕ ਜਿਹੜੀਆਂ ਸਪੋਰਟਸਮੈਨਸ਼ਿਪਸ ਪੇਟ ਜਿਹੜੀ ਹੈ ਉਹ ਮੰਨੀ ਹੋਈ ਹੈ ਕਿ ਖਿਡਾਰੀ ਜਿਹੜੇ ਨੇ ਇੱਕੋ ਇੱਕ ਚੀਜ਼ ਹੈ ਜੀ ਇੱਕੋ ਇੱਕ ਇਵੈਂਟ ਹੈ ਜਿਹਦੇ ਚ ਜਿੱਤਣ ਵਾਲਾ ਤੇ ਹਾਰਨ ਵਾਲਾ ਜਿੱਤ ਤੇ ਹਾਰ ਦਾ ਫੈਸਲਾ ਹੋਣ ਤੋਂ ਬਾਅਦ ਹੱਥ ਮਿਲਾਉਂਦੇ ਨੇ ਯੂਕਰੇਨ ਤੇ ਰਸ਼ੀਆ ਦੀ ਲੜਾਈ ਚੱਲ ਰਹੀ ਹੈ ਫਲਸਤੀਨ ਤੇ ਇਜ਼ਰਾਇਲ ਦੀ ਲੜਾਈ ਚੱਲ ਰਹੀ ਹੈ ਤੁਹਾਨੂੰ ਲੱਗਦਾ ਵੀ ਜਿੱਦੇ ਜਿੱਤਨ ਹਾਰ ਨੇ ਫੈਸਲਾ ਹੋਵੇ ਦੋ ਦੋਨੇ ਦੇਸ਼ ਹੱਥ ਮਿਲਾਉਣਗੇ ਨਾ ਹੋਰ ਦੋਸ਼ਣ ਵੜਨਗੇ ਵੀ ਕੋਈ ਗੱਲ ਨਹੀਂ ਬਦਲਾ ਲਵਾਂਗੇ ਜਿਹੜਾ ਹਾਰ ਗਿਆ ਉਹ ਕਊਗਾ ਬਦਲਾ ਲਵਾਂਗੇ ਕਦੇ ਵੀ ਇੱਥੇ ਕੀ ਹੈ ਹਾਰਨ ਵਾਲਾ ਜਿੱਤਣ ਵਾਲਾ ਕਹਿੰਦਾ ਬਹੁਤ ਬਹੁਤ ਵਧਾਈਆਂ ਜਿੱਤਣ ਵਾਲਾ ਕਹਿੰਦਾ ਕੋਈ ਗੱਲ ਨਹੀਂ ਥੈਂਕ ਯੂ ਵੈਰੀ ਮੱਚ ਹਾਰਡ ਲੱਕ ਤੁਸੀਂ ਵੀ ਬਹੁਤ ਵਧੀਆ ਖੇਡੇ ਇਕ ਕੋਈ ਇੱਕ ਗੇਮ ਹੈ ਜਿਹੜੀ ਇੱਕ ਦੂਜੇ ਨਾਲ ਹੱਥ ਮਿਲਾਉਣਾ ਸਿਖਾਉਂਦੀ ਹੈ ਦੁਸ਼ਮਣੀਆਂ ਪੂਣਾ ਨਹੀਂ ਸਿਖਾਉਂਦੀ ਸੋ ਸਪੋਰਟਸ ਮੈਨ ਹੋਣਾ ਤਾਂ ਬਹੁਤ ਵੱਡੀ ਗੱਲ ਹੈ ਸਪੋਰਟਸ ਲਵਰ ਹੋਣਾ ਹੀ ਬਹੁਤ ਵੱਡੀ ਗੱਲ ਹੈ ਖੇਡਾਂ ਨੂੰ ਪਿਆਰ ਕਰੋ ਬੱਚਿਆਂ ਨੂੰ ਖੇਡਾਂ ਦਿਖਾਓ ਦੱਸੋ ਆਹ 플레이ਰ ਹੈ ਆਹ ਏਡਾ ਵੱਡਾ 플레이ਰ ਹੈ ਇਹਨੇ ਆਹ ਕੀਤਾ ਇਹਨੇ ਹਰ ਰਿਕਾਰਡ ਬਣਾਏ ਨੇ ਤਾਂ ਕਿ ਬੱਚਿਆਂ ਦੇ ਵਿੱਚ ਜਿਹੜੀ ਛੋਟੀ ਜਿਹੀ ਕੋਈ ਚਿੰਗਿਆੜੀ ਹੈ ਉਹ ਆਪਣੇ ਕਿਸੇ ਫੇਵਰਿਟ 플레이ਰ ਨੂੰ ਦੇਖ ਕੇ ਉਹ ਚਿੰਗਾਰੀ ਭਾਂਬੜ ਬਣੇ ਉਹ ਚਗਿਆੜੀ ਅੱਗੇ ਫੈਲੇ ਕਿ ਮੈਂ ਵੀ ਇਹਦੇ ਵਾਂਗੂ ਰਿਕਾਰਡ ਤੋੜੂੰਗਾ ਮੈਂ ਵੀ ਵੱਡਾ ਹੋ ਕੇ ਪੋਡੀਅਮ ਤੇ ਖੜੂੰਗਾ ਜਦੋਂ ਤਾਂ ਰਾਸ਼ਟਰੀ ਗੀਤ ਦੇ ਨਾਣਾਂ ਜਿਉ ਝੰਡਾ ਉੱਚਾ ਜਾਂਦਾ ਮੈਂ ਵੀ ਉਹਦਾ ਹਿੱਸਾ ਬੰਦ ਸੋ ਆ ਮੈਂ ਤੁਹਾਨੂੰ ਬੇਨਤੀ ਕਰਨਾ ਆ ਔਰ ਜੇ ਤੁਹਾਨੂੰ ਲੱਗਦਾ ਹੈ ਕਿ ਹਾਂ ਪੰਜਾਬ ਸਰਕਾਰ ਵਾਲੇ ਸਾਡੀ ਨੇ ਸਾਡੇ ਵਰਗੇ ਨੇ ਪਿੰਡਾਂ ਵਾਲੇ ਗੁੱਲੀ ਡੰਡੇ ਤੋਂ ਸ਼ੁਰੂ ਹੋਏ ਆਂ ਬਾਂਦਰਕੀਲੇ ਤੋਂ ਸ਼ੁਰੂ ਹੋਏ ਆਂ ਬਾਂਦਰ ਕਿਲਾ ਦਰਦਿਆਂ ਨੂੰ ਪਤਾ ਵੀ ਹੋਣਾ ਬਾਂਦਰ ਕਿਲਾ ਵੀ ਖੇਡ ਹੁੰਦੀ ਐ। ਹਾਂਜੀ ਗੋਲੀ ਡੰਡਾ ਬਾਂਦਰ ਕਿਲਾ ਖੇਡ ਖੇਡ ਕੇ ਵੱਡੇ ਹੋਏ ਆ। ਸੋ ਕ੍ਰਿਕਟ ਖੇਡੀ ਐ ਪਰ ਥਾਪੀਆਂ ਨਾ ਖੇਡੀ ਐ ਪਹਿਲਾਂ ਉਹ ਥਾਪੀਆਂ ਖਰਾਬ ਹੋ ਜਾਂਦੀਆਂ ਸੀ। ਫੇਰ ਮਾਵਾਂ ਗਾਲਾਂ ਕੰਨਦੀਆਂ ਸੀ। ਕੱਪੜੇ ਪਾੜ ਲੱਗੇ ਜਾਂਦੇ ਥਾਪੀਆਂ ਫੇਰ। ਉਹੀ ਲੱਕੜ ਜੀ ਉੱਠ ਖੜਦੀ ਐ ਨਾ। ਸੋ ਉੱਥੋਂ ਅਸੀਂ ਪਿੰਡਾਂ ਚੋਂ ਆਏ ਆ ਤੇ ਅਸੀਂ ਹਰ ਇੱਕ ਦੁੱਖ ਵੀ ਜਾਣਦੇ ਪਿੰਡ ਦਾ। ਹਰ ਇੱਕ ਖੁਸ਼ੀ ਵੀ ਛੋਟੀ ਜੀ ਖੁਸ਼ੀ ਵੀ ਪਿੰਡ ਨੂੰ ਬਹੁਤ ਸਾਰੇ ਪਿੰਡ ਨੂੰ ਖੁਸ਼ ਕਰ ਦਿੰਦੀ ਹੈ ਤੇ ਹੁਣ ਪਿੰਡਾਂ ਦੇ ਵਿੱਚ ਮੁਕਾਬਲਾ ਇਹੀ ਚੱਲ ਰਿਹਾ ਅੱਜ ਕੱਲ ਕਿ ਤੁਹਾਡੇ ਪਿੰਡ 'ਚ ਕਿੰਨੀਆਂ ਨੌਕਰੀਆਂ ਮਿਲ ਗਈਆਂ ਕੋਈ ਪਟਵਾਰੀ ਲੱਗਦੀਆਂ ਕੁੜੀਆਂ ਕੱਲ ਨੂੰ ਮੈਂ ਐਸੇ ਜਗ੍ਹਾ ਤੇ ਲਗਭਗ 450 ਹੈੱਡ ਕਨਸਟੇਬਲ ਮੁੰਡੇ ਕੁੜੀਆਂ ਨੂੰ ਨਿਯੁਕਤੀ ਪੱਤਰ ਦੇਣੇ ਕੱਲ ਨੂੰ ਟੋਟਲ 500 ਹੋਰ ਵਿਭਾਗਾਂ ਦੇ ਵੀ ਪਾ ਕੇ 500 ਨਿਯੁਕਤੀ ਪੱਤਰ ਕੱਲ ਨੂੰ ਦੇਣੇ ਹਨ ਉਹਨਾਂ ਨੂੰ ਵੀ ਖੁਸ਼ੀਆਂ ਉੱਥੇ ਪਿੰਡ 'ਚ ਮਨਾਈਆਂ ਜਾਣਗੀਆਂ ਸਾਡੇ ਪਿੰਡ ਦੀ ਕੁੜੀ ਹਾਲਦਾਰ ਬਣ ਗਈ ਸਾਡੇ ਪਿੰਡ ਦੀ ਇੱਕ 6-7 ਕੁੜੀਆਂ ਪਿੱਛੇ ਜੱਜ ਬਣੀਆਂ ਨੇ ਨੰਬਰ ਲੈ ਲਓ ਪੜਾਈ ਕਰਕੇ ਇਹ ਨਹੀਂ ਹੋ ਸਕਦਾ ਕਿ ਤੁਸੀਂ 700 'ਚੋਂ 680 ਨੰਬਰ ਲੈ ਕੇ ਵੀ ਰਹਿ ਗਏ 640 ਆਲਾ ਕੋਈ ਸਪਾਰਸ਼ ਲੱਗੇ ਜਾਂ ਪੈਸੇ ਦੇ ਕੇ ਨੌਕਰੀ ਲੈ ਗਿਆ ਇਹ ਹੋ ਨਹੀਂ ਸਕਦਾ 680 ਵਾਲੇ ਨੂੰ ਘਰੋਂ ਲੈ ਕੇ ਆਵਾਂਗੇ ਕਿ ਆ ਜਾ ਭਾਈ ਤੇਰੇ ਨੰਬਰ ਆ ਗਏ ਸਰਕਾਰ ਤਰਾ ਇੰਤਜ਼ਾਰ ਕਰਦੀ ਹੈ ਆਪਣੀ ਕੁਰਸੀ ਤੇ ਜਾ ਕੇ ਬੈਠ ਕੇ ਫੈਸਲੇ ਕਰਨਾ ਆਪਣਾ ਤਰੱਕੀ ਕਰ ਹਰ ਰੋਜ਼ ਨੌਕਰੀਆਂ ਦੇ ਦੇ ਹਰ ਰੋਜ਼ ਔਰ ਨੌਕਰੀਆਂ ਵੀ ਕਿਉਂ ਦੇ ਰਿਆਂ ਪਹਿਲਾਂ ਹਾਈ ਕੋਰਟ ਤੋਂ ਕੋਈ ਪੀਆਈਐਲ ਪਈ ਹੋਈ ਹੈ ਕੋਈ ਉਹਨਾਂ ਦੀ ਰਿੱਟ ਪਈ ਹੋਈ ਹੈ ਸਾਰੇ ਕਲੀਅਰ ਕਰ ਦਿੰਦੇ ਨੇ ਕਿ ਉਹਨਾਂ ਨੂੰ ਕੋਈ ਦਿੱਕਤ ਆਵੇ ਜਦੋਂ ਪਤਾ ਲੱਗ ਜਾਂਦਾ ਕਿ ਆ 350 ਨੌਕਰੀਆਂ ਨੇ ਜੀ ਜਿਨ੍ਹਾਂ ਨੂੰ ਆਪਾਂ ਦੇ ਸਕਦੇ ਆ ਕੋਈ ਇਹਦੇ ਤੇ ਕੋਈ ਮਾਨਯੋਗ ਹਾਈ ਕੋਰਟ ਦਾ ਜਾਂ ਕੋਈ ਹੈ ਨਹੀਂ ਉਦੋਂ ਅਸੀਂ ਦੇ ਦੇਣੀ ਵੀ ਲੋ ਇਹ ਨਹੀਂ ਹੈਗਾ ਕਿ ਅਸੀਂ ਪੱਠੀ 5000 ਕਰੀਏ ਉਹਨਾਂ ਨੂੰ 6ਵੇਂ ਮਹੀਨੇ ਹੀ ਬਿਠਾਈ ਰੱਖੀਏ ਆ ਕਈ ਵਾਰੀ ਪੁਲਾਂ ਦੇ ਦੁਗਾੜਨ ਮੇਰੇ ਮੈਨੂੰ ਕਹਿੰਦੇ ਨੇ ਪੁਲ ਦਾ ਦੁਗਾੜਨ ਕਰਨਾ ਹੈ ਮੈਂ ਕਰ ਦੋ ਤੁਸੀਂ ਦਿਓ ਤਰੀਕ ਫਿਰ ਉਹ ਮੈਂ ਕਹਾ ਮੈਂ ਤੁਹਾਨੂੰ ਮਹੀਨਾ ਤਰੀਕ ਨਾ ਦੇਵਾਂ ਤੇ ਤੁਸੀਂ ਪੁਲ ਨਹੀਂ ਚਲਾਉਣਾ ਮੈਂ ਕਿਸੇ ਰਿਕਸ਼ੇ ਵਾਲੇ ਤੋਂ ਕਰਾ ਲਓ ਜਿਹਨੇ ਪੁਲ ਦੇ ਉੱਤੋਂ ਦੀ ਲੰਘਣਾ ਇਹ ਕਹਿੰਦਾ ਦੁਗਾੜਨ ਹੋ ਗਿਆ ਬੀਤਾ ਕੱਟਤਾ ਜੀ ਕਈ ਵਾਰੀ ਪੁਲ ਕਈ ਕਈ ਮਹੀਨੇ ਖੜੇ ਰਹੇ ਪਹਿਲਾਂ ਮੁੱਖ ਮੰਤਰੀ ਕੋਲ ਟਾਈਮ ਨਹੀਂ ਹੈਗਾ ਸੀ ਦੁਗਾੜਨ ਕਰਨ ਦਾ ਉਹ ਦੁਗਾੜਨ ਕਹਦਾ ਬਣ ਗਿਆ ਲੋਕਾਂ ਦੇ ਪੈਸੇ ਨਾਲ ਬਣਿਆ ਚਲਾ ਦੋ

25 25 30 30 ਫੁੱਟ ਡੂੰਘੇ ਬੋਰਾ ਟੋਇਆਂ ਚੋਂ ਨਿਕਲੇ ਹੋਏ ਆ ਹੁਣ ਹੋਰ ਥੱਲੇ ਕਿੱਥੇ ਜਾਈਏ ਜੀ ਉਥੱਲੇ ਤਾਂ ਪਾਣੀ ਆ ਜਾਂਦਾ ਜੀ ਫਿਰ ਉਹਨੂੰ ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਨਾ ਗਹਿਰਾਈਆਂ ਤੋਂ ਪੱਤਰਕਾਰ ਨੇ ਪੁੱਛਿਆ ਜਿਸ ਕੁਰਸੀ 'ਤੇ ਆਪ ਬੈਠੇ ਹੋ ਉਸ ਕੁਰਸੀ 'ਤੇ ਬੈਠ ਕੇ بڑے-ਬੜੋਂ ਕੀ ਆਦਤें ਖਰਾਬ ਹੋ ਜਾਂਦੀਆਂ ਹੰਕਾਰ ਆ ਜਾਂਦਾ ਹੈ ਵੱਡੇ-ਵੱਡੇ ਦੀ ਹਵਾ ਖਰਾਬ ਹੋ ਜਾਂਦੀ ਹੈ ਇਸ ਕੁਰਸੀ 'ਤੇ ਬਹਿ ਕੇ ਜਿਹੜੀ ਕੁਰਸੀ 'ਤੇ ਤੁਸੀਂ ਬੈਠੇ ਹੋ ਤੇ ਤੁਹਾਨੂੰ ਕੋਈ ਫਰਕ ਹੀ ਨਹੀਂ ਪਿਆ ਮਗਾਜੀ ਦਾ ਕੋਈ ਕਾਰਨ ਹੈ ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਮੈਨੂੰ ਕੋਈ ਦੌਲਤਾਂ ਸ਼ੋਰਤਾਂ ਦੀ ਲੋੜ ਨਹੀਂ ਬਸ ਕਤਰਾ ਕਤਰਾ ਹਰ ਇੱਕ ਸਾਹ ਹਰ ਇੱਕ ਧੜਕਣ ਪੰਜਾਬ ਦੇ ਨਾਮ ਪੰਜਾਬ ਜਿਉਂਦਾ ਵਸਦਾ ਰਵੇ ਪੰਜਾਬ ਤਰੱਕੀਆਂ ਕਰੇ ਪੰਜਾਬ ਨੰਬਰ 1 ਸੂਬਾ ਬਣ ਜੇ ਸਾਡਾ ਵੀ ਵਿੱਚ ਨਾਮ ਆ ਜੂਗਾ ਵੀ ਹਾਂ ਇਹ ਵੀ ਹੁੰਦੇ ਸੀ ਭਾਈ ਜਦੋਂ ਥੋੜਾ ਜਿਹਾ ਪਾਰਟੀ ਤੇ ਚੜੇ ਸੀ ਇੰਨੇ ਬਹੁਤ ਹੈ ਨਹੀਂ ਕਿ ਇੱਥੇ ਕੌਣ ਪੁੱਛਦਾ ਜੀ ਨੰਬੇ ਨੇ ਤੁਸੀਂ ਵੀ ਆਪਣੇ ਪਿੰਡਾਂ 'ਚ 90 90 ਸਾਲ ਦੇ ਬਜ਼ੁਰਗਾਂ ਨੂੰ ਜਾਣਦੇ ਹੋਵੋਗੇ ਜਿਹੜੇ ਹਜੇ ਮੰਜੇ ਤੇ ਪਏ ਨੇ ਤੁਹਾਨੂੰ ਵੀ ਨਹੀਂ ਪਤਾ ਪਿੰਡ 'ਚ ਰਹਿੰਦੇ ਹਨ ਕਿ ਮਰ ਗਿਆ ਉਹਨਾਂ ਦਾ ਬੁੜਾ ਜਿਹਾ ਜਿਉਂਦਾ ਐ ਐਨੀ ਗੁੰਮਨਾਮ ਜ਼ਿੰਦਗੀ ਜਿਉ ਕੇ ਗਏ ਆ ਤੁੱਕੇ ਤੇ ਪਾਗੇ 50 ਤੇ 23 ਸਾਲ ਦੀ ਉਮਰ ਚ ਸ਼ਹੀਦ ਹੋਏ ਸਾਰਾ ਚੰਦ ਧਰਤੀ ਜਦੋਂ ਤੱਕ ਰਹੂਗੀ ਉਹ ਤੱਕ ਯਾਦ ਰੱਖੀ ਜਾਣਗੇ 23 ਸਾਲ ਦੀ ਰਹਿਣਗੇ ਆਦਮੀ ਬੜਾ ਸਾਲੋਂ ਸੇ ਨਹੀਂ ਆਦਮੀ ਬੜਾ ਖਿਆਲੋਂ ਸੇ ਹੁੰਦਾ ਹੈ ਖਿਆਲ ਵੱਡੇ ਸੀ ਉਹਨਾਂ ਦੇ ਤਾਂ ਜਿਉਂਦੇ ਨੇ ਉਹ ਸਾਲਾਂ ਨਾਲ ਨਹੀਂ ਜ਼ਿੰਦਗੀ ਹੁੰਦੀ ਸੋ ਤੁਸੀਂ ਤਰੱਕੀਆਂ ਕਰੋ ਵਿਦਿਆ ਦਾ ਚਾਨਣ ਫੈਲੇ ਮੈਡਲਾਂ ਦਾ ਚਾਨਣ ਫੈਲੇ ਨੀਵਰਦ ਮੈਡਲਾਂ ਦੇ ਤੇ ਇਦੋਂ ਅਸੀਂ ਤੁਹਾਡੇ ਤੇ ਪੈਸਿਆਂ ਦੇ ਨਹੀਂ ਭਰਉਂਦੇ ਰਵਾਂਗੇ ਇਸਪको ਤੁਸੀਂ ਬਿਲਕੁਲ ਬੇਫਿਕਰ ਹੋ ਜਿਓ ਮੈਂ ਨਹੀਂ ਕਹਿੰਦਾ ਕਿ ਤੇ ਖਜ਼ਾਨਾ ਖਾਲੀ ਹੈ ਪਹਿਲਾਂ ਵਾਲੇ ਪਹਿਲਾਂ ਵਾਲੇ ਕਹਿੰਦੇ ਹੀ ਰਹਿੰਦੇ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਮੈਂ ਕਹਾਂ ਉਹ ਜਿਹੜਾ ਖਾਲੀ ਉਹਨੂੰ ਖਜ਼ਾਨਾ ਕਹਿੰਦੇ ਉਹਨੂੰ ਪੀਪਾ ਕਹੋ ਉਹਨੂੰ ਪੀਪਾ ਹਨਾ ਖਾਲੀ ਥੋੜੀ ਹੁੰਦਾ ਖਜ਼ਾਨਾ ਖਜ਼ਾਨੇ ਦਾ ਮਤਲਬ ਤਾਂ ਕੁਝ ਹੁੰਦਾ ਉਹ ਹੁੰਦਾ ਉਹ ਚ ਸੋ ਉਹ ਤੁਹਾਨੂੰ ਇਹ ਕਹਿਣਾ ਚਾਹੂੰਗਾ ਕਿ ਆਉਣ ਵਾਲੇ ਦਿਨਾਂ ਚ ਇਹ 20 ਜਿਹੜੇ ਨੇ ਇਹਨਾਂ ਨੂੰ 40 ਕਰੀਏ ਫਿਰ 40 ਤੋਂ 80 ਕਰੀਏ ਤੇ ਆ ਜਿਹੜੇ ਐਡੀਟੋਰੀਅਮ ਨੇ ਜੇ ਉਦ ਵੀ ਵੱਡਾ ਕਰੀ ਉਹ ਵੀ ਛੋਟਾ ਪੈ ਜਾਏ। ਇਹੀ ਮੇਰੀ ਦੁਆ ਹੈ। ਔਰ ਲੋਕੋ ਕੋ ਅਕਸਰ ਕਹਤੇ ਸੁਨਾ ਹੈ ਜਿੰਦਾ ਰਹੇ ਤੋ ਫਿਰ ਮਿਲenge। ਇਸ ਦਿਲ ਨੇ ਕਹਾ ਹੈ। ਮਿਲਤੇ ਰਹੇ ਤੋ ਜਿੰਦਾ ਰਹੇਗੇ। ਬਹੁਤ ਬਹੁਤ ਵਧਾਈਆਂ। ਬਹੁਤ ਬਹੁਤ ਮੁਬਾਰਕਾਂ। ਜਿਉਂਦੇ ਬਸਤੇ ਰਹੋ। ਇਹਨੇ ਪਿਆਰ ਸਤਿਕਾਰ ਨਾਲ ਮੈਨੂੰ ਸੁਣਿਆ। ਉਮੀਦ ਕਰਦਾ ਆਉਣ ਵਾਲੇ ਦਿਨਾਂ ਵਿੱਚ ਟੈਲੀਵਿਜ਼ਨ ਤੇ ਫੇਰ ਤੁਹਾਨੂੰ ਵਿਕਟਰੀ ਦੇ ਸਾਈਨ ਬਣਾਉਂਦੇ ਦੇਖਾਂਗੇ। ਬਹੁਤ ਬਹੁਤ ਧੰਨਵਾਦ।